ਬੱਚੀ ਆਪਦੀ ਮਦਰ ਨਾਲ ਟੀਵੀ ਦੇਖ ਰਹੀ ਸੀ, ਉੱਥੋਂ ਦੋ ਮੁੰਡੇ ਆਏ ਤੇ ਚੱਕ ਕੇ ਲੈ ਗਏ।
ਟੀਵੀ ਦੇਖ ਰਹੀ ਸੀ,
ਬੱਚੀ ਨੂੰ ਕਿਡਨੈਪ ਕਰਨ ਦਾ ਵੀ ਕਿਤੇ ਬਲੀ ਬੁਲੀ ਦੇਣ ਵਾਲਾ ਸਿਸਟਮ ਹੋਵੇ। ਸਾਡੇ ਵਾਸਤੇ ਬਹੁਤ ਸ਼ਰਮ ਦੀ ਗੱਲ ਹੈ ਵੀ ਆਪਦੀ ਮਦਰ ਨਾਲ ਪਿਆ ਬੱਚਾ ਆਪਦੇ ਘਰ 'ਚ ਸੇਫ ਨਹੀਂ।
ਕਿਡਨੈਪ ਹੋ ਜਾਏ। ਪਾਤੜਾਂ SHO ਸੀਗੇ, ਉੱਥੇ ਇੱਕ ਬੱਚੀ ਦਾ ਜਿਹੜਾ ਕਿਡਨੈਪਿੰਗ ਦਾ ਕੇਸ ਹੁੰਦਾ ਹੈ, ਉਹ ਕਿਸ ਤਰ੍ਹਾਂ ਨਾਲ ਸੂਝ-ਬੂਝ ਨਾਲ ਤੁਸੀਂ ਉਹ ਹੱਲ ਕੀਤਾ? ਉਹ ਆਪਣੇ ਆਪ 'ਚ ਬੜਾ ਇੰਟਰਸਟਿੰਗ ਕੇਸ ਸੀ ਕਿਉਂਕਿ ਅਮੀਰ ਘਰ ਦੀ ਬੱਚੀ ਸੀ ਉਹ, ਤੇ ਉਹ ਤੇ ਪਿੰਡ ਦੇ ਲੋਕ ਜਿਹੜੇ ਜਿਨ੍ਹਾਂ ਨੇ ਕਿਡਨੈਪ ਕੀਤੀ ਉਹ ਸਮਝਦੇ ਸੀ ਇਹ ਬੜੇ ਭਲੇ ਮਾਣਸ ਨੇ।
ਹਾਂਜੀ, ਪਾਤੜਾਂ ਗਰਗ ਬੱਸ ਸਰਵਿਸ ਹੈ, ਇੱਕ ਸ਼ਿਵ ਬੱਸ ਸਰਵਿਸ ਵਾਲੇ ਆ, ਇੱਕ ਗਰਗ ਬੱਸ, ਇਹ ਦੋਹੇ ਰਿਸ਼ਤੇਦਾਰ ਹੈ, ਸਾਲਾ ਭਣੋਈਆ ਨੇ।
ਹੂੰ ਹੂੰ
ਸ਼ਿਵ ਬੱਸ ਵਾਲਿਆਂ ਦੇ ਜਿਹੜਾ ਮੁੰਡਾ ਸ਼ਿਵ ਹੁੰਦਾ ਸੀ, ਸਾਡਾ ਦੋਸਤ ਹੁੰਦਾ ਸੀ, ਮੇਰੇ ਦੋਸਤ ਰਤਨ ਬਰਾੜ, ਉਹਨਾਂ ਦੋਸਤ ਸੀ, ਉਹਦੇ ਕਰਕੇ ਮੈਂ ਜਾਣਦਾ ਸੀ, ਤਾਂ ਉਹਨਾਂ ਨਾਲ ਜਾਣ ਪਹਿਚਾਣ ਸੀ।
ਹੂੰ ਹੂੰ
ਗਰਗ ਬੱਸ ਵਾਲਾ ਸ਼ਿਵ ਬੱਸ ਵਾਲਿਆਂ ਦੀ ਕੀਮਤ ਦਾ ਸਾਲਾ ਸੀ।
ਹੂੰ
ਇਹ ਸ਼ਾਮ ਜੇ ਨੂੰ ਆਈ, ਮੇਰੀ ਪੋਸਟਿੰਗ ਹੋਈ ਨੂੰ ਅਜੇ 10 ਕੁ ਦਿਨ ਹੀ ਹੋਏ ਸੀ ਉੱਥੇ, ਤੇ ਸ਼ਾਮ ਨੂੰ ਸਾਨੂੰ ਇਨਫੋਰਮੇਸ਼ਨ ਮੈਨੂੰ SHO ਨੇ ਦੱਸਿਆ ਵੀ 9 ਸਾਲਾਂ ਦੀ ਬੱਚੀ ਹੈ ਜੀ, ਉਹਨੂੰ ਗੁੰਮ ਹੋ ਗਈ, ਜਿਹੜੀ ਪਹਿਲੀ ਇਨਫੋਰਮੇਸ਼ਨ।
ਹੂੰ
ਚਲੋ ਜਦੋਂ ਉੱਥੇ ਗਈ ਮੈਂ ਤੇ ਪਰਿਵਾਰ ਨੂੰ ਮਿਲੇ ਤਾਂ ਪਤਾ ਲੱਗਿਆ ਵੀ ਬੱਚੀ ਆਪਦੀ ਮਦਰ ਨਾਲ ਬੈੱਡਰੂਮ 'ਚ ਪਈ ਟੀਵੀ ਦੇਖ ਰਹੀ ਸੀ, ਉੱਥੋਂ ਦੋ ਮੁੰਡੇ ਆਏ ਤੇ ਚੱਕ ਕੇ ਲੈ ਗਏ।
ਟੀਵੀ ਦੇਖ ਰਹੀ ਸੀ। ਅੱਛਾ ਜੀ,
ਤਾਂ ਸਹੀ ਗੱਲ ਹੈ ਵੀ ਮੇਰੇ ਵਾਸਤੇ ਬਹੁਤ ਵੱਡੀ ਸ਼ਰਮ ਵਾਲੀ ਗੱਲ ਸੀ।
ਤੁਸੀਂ ਉਦੋਂ SHO ਸੀ, DSP Patran ਸੀਗੇ,
ਮੈਂ DSP ਸੀ, ਹਾਂ, ਮਤਲਬ ਮੈਂ ਮਹਿਸੂਸ ਕਰਦਾ ਸੀ ਵੀ ਸਾਡੇ ਵਾਸਤੇ ਬਹੁਤ ਸ਼ਰਮ ਦੀ ਗੱਲ ਹੈ ਵੀ ਆਪਦੀ ਮਦਰ ਨਾਲ ਪਿਆ ਬੱਚਾ ਆਪਦੇ ਘਰ 'ਚ ਸੇਫ ਨਹੀਂ, ਤਾਂ ਹੋਰ ਅਸੀਂ ਸਿਕਿਉਰਿਟੀ ਦੇ ਸੇਫਟੀ ਦੀ ਕੀ ਜ਼ਿੰਮੇਵਾਰੀ ਦੇ ਸਕਦੇ ਹਾਂ?
ਕਿਡਨੈਪ ਹੋ ਜਾਏ। ਹੋਰ ਪੁਲਿਸ, ਹਾਂ ਮਤਲਬ ਲਾਅ ਐਂਡ ਆਰਡਰ ਦੇ ਐਂਗਲ ਤੋਂ ਤਾਂ ਲੋਕਾਂ ਦੇ ਵਿੱਚ ਸਭ ਤੋਂ ਜ਼ਿਆਦਾ ਮਤਲਬ ਜਾਂਦਾ ਹੈ ਮੈਸੇਜ, ਜਾਂਦਾ ਹੈ ਗਲਤ ਮੈਸੇਜ ਜਾਂਦਾ ਹੈ।
ਜਿਹੜਾ ਗੰਦਾ ਮੈਸੇਜ ਆਉਂਦਾ, ਜਿਹੜਾ ਹਾਂ ਗਲਤ ਅਕਸ ਜਾਂਦਾ ਵੀ ਪੁਲਿਸ ਕੀ ਕਰਦੀ ਹੈ, ਹੈ ਨਾ।
ਹਾਂ,
ਤਾਂ ਲੋਕਾਂ 'ਚ ਵੀ ਜਦੋਂ ਦੱਸਿਆ, ਮੈਂ ਉੱਥੇ ਪਹਿਲਾਂ SHO ਘੱਗੇ ਰਿਹਾ ਸੀ, ਸੋ ਥੋੜ੍ਹਾ ਜਿਹਾ ਜਿਹੜਾ ਬਣਿਆ ਹੋਇਆ ਸੀ ਲੋਕਾਂ ਨਾਲ ਤਾਲਮੇਲ, ਜਾਂ ਇਹ ਬੱਸ ਗਰਗ ਅਤੇ ਸ਼ਿਵ ਵਾਲਿਆਂ ਨਾਲ ਵੀ ਸੀ ਜਾਣਦੇ। ਲੋਕਾਂ ਦਾ ਜਿਵੇਂ ਇਮੀਡੀਏਟ ਹੁੰਦਾ ਵੀ ਧਰਨਾ ਲਾ ਦਈਏ ਜੀ, ਆਹ ਕਰ ਦਈਏ ਜੀ, ਉਹ ਕਰ ਦਈਏ ਜੀ। ਮੈਂ ਉਹਨੂੰ ਕਿਹਾ ਵੀ ਯਾਰ ਜਿਹੜਾ ਧਰਨਾ ਇਹ ਤਾਂ ਤੁਹਾਡੇ ਕੋਲੇ ਇੱਕ ਦਿਨ ਬਾਅਦ, 2 ਦਿਨ ਬਾਅਦ ਜਦੋਂ ਲਾ ਲਿਓ, ਹੁਣ ਸਾਡੇ ਕੋਲੇ ਆਹ ਕੁਛ ਘੰਟੇ ਸਾਡੇ ਕੋਲੇ ਕੰਮ ਕਰਨ ਦੇ ਵੀ ਸਾਨੂੰ ਕਰ ਲੈਣ ਦਿਓ।
ਇਹ ਹਥਿਆਰ ਤਾਂ ਤੁਹਾਡੇ ਕੋਲ ਹੈਗਾ, ਜਦੋਂ ਮਰਜ਼ੀ ਵਰਤ ਲਿਓ।
ਸਾਡਾ ਪਹਿਲਾ ਹੀ ਨਜ਼ਰੇ ਸਾਡਾ ਧਿਆਨ ਗਿਆ ਵੀ ਬੱਚੀ ਨੂੰ ਕਿਡਨੈਪ ਕਰਨ ਦਾ ਵੀ ਕਿਤੇ ਬਲੀ ਬੁਲੀ ਦੇਣ ਵਾਲਾ ਸਿਸਟਮ ਹੋਵੇ, ਜਿਹੜੀ ਗੱਲ ਤੋਂ ਸਾਨੂੰ ਵੱਡਾ ਡਰ ਸੀ।
ਨਾਰਮਲੀ ਬੱਚਿਆਂ ਦੀ ਕਿਡਨੈਪਿੰਗ ਦੀ ਡਾਊਟ
ਨਾਰਮਲੀ ਬੱਚਿਆਂ ਦੀ, ਖਾਸ ਤੌਰ 'ਤੇ ਕੁੜੀ ਦੀ, ਮੁੰਡੇ ਨੂੰ ਕਿਡਨੈਪ ਕਰ ਲੈਂਦੇ ਆ, ਫਿਰ ਵੀ ਅਸੀਂ ਜਿਹੜਾ ਆਪਣੇ ਸਮਾਜਿਕ ਤੌਰ 'ਤੇ ਬਣਿਆ ਹੋਇਆ ਵੀ ਮੁੰਡੇ ਨੂੰ ਫਿਰ ਵੀ ਆਪਾਂ ਸੋਚਦੇ ਹਾਂ ਵੀ ਸ਼ਾਇਦ ਪੈਸੇ ਪੂਸੇ ਦਾ ਰੈਂਸਮ ਲਈ ਹੋਵੇ।
ਰੈਂਸਮ ਲਈ ਨਾ ਹੋਵੇ। ਹਾਂ,
ਚਲੋ ਅਸੀਂ ਜਿਹੜੇ ਉਹਨਾਂ ਤੋਂ ਪਰਿਵਾਰ ਨਾਲ ਇੰਟਰੈਕਟ ਕਰਨਾ ਸ਼ੁਰੂ ਕਰਤਾ, ਗੱਲਾਂ ਬਾਤਾਂ ਕਰਨੀਆਂ, ਪਰਚਾ ਦਰਜ ਕਰ ਲਿਆ, ਇੰਟਰੈਕਟ ਕਰਨਾ ਸ਼ੁਰੂ ਕਰਤਾ। 11, 11:30 ਵਜੇ ਰੈਂਸਮ ਲਈ ਕਾਲ ਆ ਗਈ ਵੀ 10 ਲੱਖ ਰੁਪਈਆ ਦੇ ਦਿਓ ਤੇ ਕੁੜੀ ਨੂੰ ਲੈ ਲਿਓ, ਪੁਲਿਸ ਨੂੰ ਨਾ ਦੱਸਿਓ। ਨਹੀਂ ਉਹ ਮਾਰ ਜਿਵੇਂ ਧਮਕੀ ਹੁੰਦੀ ਆ।
ਜਿਵੇਂ ਤਰੀਕਾ ਹੁੰਦਾ ਉਹਨਾਂ ਦਾ,
ਮੈਂ ਉਹਨਾਂ ਨੂੰ ਕਿਹਾ ਪੁਲਿਸ ਨੂੰ, ਮੈਂ ਕਿਹਾ ਵੀ ਕਿਸੇ ਨੇ ਇਹਨਾਂ ਦੇ ਘਰੇ ਨਹੀਂ ਆਉਣਾ। ਸਿਵਲ ਕੱਪੜਿਆਂ ਦੇ ਵਿੱਚ ਮੈਂ ਤੇ ਉਹ ਦੋ ਮੁੰਡੇ ਸਾਡੇ, ਇੱਕ SHO ਹੁੰਦਾ ਸੀ ਅਸ਼ੋਕ, ਇੱਕ ਹੁੰਦਾ ਸੀ ਮੁੰਡੇ ਦਾ ਨਾਮ ਬੜਾ ਮੇਰੇ ਨਾਂ ਕਰਕੇ, ਜਿਹਨੇ ਬਹੁਤ ਮਿਹਨਤ ਕੀਤੀ ਸੀ ਵਿਚਾਰੇ ਨੇ, ਸਲਿੱਪ ਹੋ ਗਿਆ।
ਸਲਿੱਪ ਹੋ ਗਿਆ।
ਹਾਂ, ਬਹੁਤ ਵਧੀਆ ਸੀ ਮੁੰਡਾ।
ਅੱਛਾ ਜੀ।
ਉਹ ਨਾਲ ਸਾਡੇ ਅਸੀਂ ਤਿੰਨ ਜਾਣੇ ਉਹਨਾਂ ਦੇ ਘਰੇ ਇੰਟਰੈਕਟ ਉਹਨਾਂ ਨਾਲ ਕਰਦੇ ਸੀ। ਉਹ ਜਦੋਂ ਰੈਂਸਮ ਲਈ ਕਾਲ ਆ ਗਈ, ਅਸੀਂ ਕਿਹਾ ਵੀ ਅਜੇ ਪਹਿਲਾਂ ਤੁਸੀਂ ਕਹੋ ਵੀ ਪਹਿਲਾਂ ਉਹ ਟਾਈਮ ਦੇਣਗੇ, ਫਿਰ ਕਰਨਗੇ ਹੌਲੀ ਹੌਲੀ ਇਸ ਤਰ੍ਹਾਂ ਦਾ। ਅਸੀਂ ਉਹਨਾਂ ਦਾ ਰਿਕਾਰਡ ਲੈ ਲਿਆ ਵੀ ਤੁਹਾਡੇ EMPLOYEE ਕੌਣ ਰਹੇ ਆ, ਤੁਹਾਡੇ ਨਿਕਲੇ ਕੌਣ ਆ, ਇਹ ਕੌਣ ਆ, ਉਹ ਕੌਣ ਆ, ਉਹ ਸਾਰਾ ਕੁਛ ਕਰਦੇ ਰਹੇ। ਸਾਨੂੰ ਹੌਲੀ ਹੌਲੀ ਟਰੈਕ ਹੋਣਾ ਸ਼ੁਰੂ ਹੋ ਗਿਆ, ਸ਼ੱਕ ਪੈ ਗਿਆ ਬੰਦਿਆਂ 'ਤੇ। ਉਹਨਾਂ ਸਮਿਆਂ ਦੇ ਵਿੱਚ ਜ਼ਿਆਦਾਤਰ ਹੁੰਦਾ ਸੀ, ਹੁਣ ਤਾਂ ਨਾ ਹੀ ਵਰਤਿਆ ਜਾਂਦਾ, ਨਾ ਹੀ ਅਪਰਾਧੀ ਵੀ ਹੁੰਦੇ। ਉਹਨਾਂ ਸਮਿਆਂ ਦੇ ਵਿੱਚ ਮੋਬਾਈਲ ਫੋਨ ਮਤਲਬ ਬਹੁਤ ਸੋਰਸ ਸੀ ਕਿਸੇ ਵਾਰਦਾਤ ਨੂੰ ਟਰੇਸ ਕਰਨ ਦਾ।
ਹੂੰ ਉਦੋਂ ਪੁਲਿਸ ਨੇ ਟਰੈਕਿੰਗ ਲਈ ਸ਼ੁਰੂਆਤ ਕੀਤੀ ਸੀ, ਹੁਣ ਤੱਕ ਅਪਰਾਧੀਆਂ ਨੂੰ ਵੀ ਪਤਾ ਲੱਗ ਗਿਆ ਨਾ।
ਕੀਤੀ ਸੀ, ਹੁਣ ਤਾਂ ਅਪਰਾਧੀ ਟਰੈਕ ਕਰਦੇ ਆ, ਮਤਲਬ ਉਸ ਨੂੰ ਵੀ ਪੁਲਿਸ ਘੱਟ ਕਰਦੀ ਹੈ।
ਹਾਂ। ਹੂੰ
ਤੇ ਉਦੋਂ ਇਹ ਵਧੀਆ ਹਥਿਆਰ ਵਰਤਿਆ ਜਾਂਦਾ ਸੀ, ਸਮੇਂ ਦੇ ਹਿਸਾਬ ਨਾਲ ਪੁਲਿਸ ਨੇ ਵਧੀਆ ਵਰਤਿਆ।
ਹੂੰ
ਚਲੋ ਉਹਦੇ ਤੋਂ ਨਾ ਹੀ ਸਾਨੂੰ ਹੌਲੀ ਹੌਲੀ ਜੱਜਮੈਂਟ ਹੋ ਗਈ ਬੰਦੇ ਦੀ ਵੀ ਆਹ ਬੰਦੇ ਆ, ਆਹ ਬੰਦਿਆਂ ਦੇ ਨੰਬਰ, ਬੰਦਿਆਂ ਦੇ ਨੰਬਰ ਆਇਡੈਂਟੀਫਾਈ ਹੋ ਗਏ, ਬੰਦਿਆਂ ਦੇ ਨੰਬਰ ਆਇਡੈਂਟੀਫਾਈ ਹੋ ਗਏ ਤਾਂ ਉਹਨਾਂ ਦੀ ਮੂਵਮੈਂਟ ਆਇਡੈਂਟੀਫਾਈ ਹੋ ਗਈ।
ਬੰਦੇ ਆਇਡੈਂਟੀਫਾਈ ਹੋ ਗਏ।
ਫਿਰ ਜਿੱਥੇ ਉਹ ਆ ਕੇ ਠਹਿਰਦੇ ਸੀ, ਅਸੀਂ ਉਹਨਾਂ ਦੇ ਪਰਿਵਾਰ ਨਾਲ ਕੀਤੀ ਵੀ ਆਸ ਪਿੰਡ 'ਚੋਂ ਤੁਹਾਡਾ ਕੋਈ ਮੁਲਾਜ਼ਮ ਹੋਵੇ। ਉਹ ਕਹਿੰਦੇ ਸਾਡੇ ਆਹ ਮੁਲਾਜ਼ਮ ਸੀ ਸਾਡੇ। ਮੈਂ ਕਿਹਾ ਇਹ ਕਿੱਥੇ ਹੈ?
ਹੂੰ
ਕਹਿੰਦੀ ਹੁਣ ਤਾਂ ਹਟ ਗਿਆ। ਫਿਰ ਇਹ ਉਹਨਾਂ ਨੂੰ ਪੁੱਛਿਆ ਵੀ ਇਹ ਕਦੋਂ ਰਿਹਾ ਸੀ, ਕਿੱਥੇ ਰਿਹਾ ਸੀ, ਤਾਂ ਉਹਨਾਂ ਨੇ ਜਿਹੜਾ ਰੂਟ ਦੱਸਿਆ ਸੀ ਉਹ ਰੂਟ 'ਤੇ ਉਹ ਟੈਲੀ ਹੁੰਦਾ ਸੀ ਵੀ ਇਹਦੇ 'ਤੇ ਚੱਲਦਾ ਸੀ, ਉਦੋਂ ਉਹ ਟੈਲੀ ਹੁੰਦਾ ਸੀ।
ਹੂੰ
ਆ ਸਾਡੇ ਉਹ ਧਿਆਨ 'ਚ ਆ ਗਿਆ ਵੀ ਆਹ ਬੰਦੇ ਡਿਟੈਕਟ ਹੋ ਗਏ ਵੀ ਆਹ।
ਹੂੰ
ਹੁਣ ਅਸੀਂ ਉਹਨਾਂ ਨੂੰ ਕਹਿ ਤਾ ਵੀ ਤੁਹਾਡੀ ਜੇ ਪੈਸੇ ਦੀ ਗੱਲ ਹੁੰਦੀ ਤੁਸੀਂ ਪੈਸੇ ਦੇ ਦਿਓ, ਕੁੜੀ ਜੇ ਕਹਿਣਾ ਵੀ ਕੁੜੀ ਛੱਡ ਦਿਆਂਗੇ ਤੇ ਪੈਸੇ ਦੇ ਦਿਓ ਤੇ ਕੁੜੀ ਛਡਾ ਲਓ। ਸਾਨੂੰ ਇੱਕ ਬੰਦੇ ਨੂੰ ਦੱਸਤਾ ਵੀ ਸਾਨੂੰ ਪਤਾ ਲੱਗ ਗਿਆ ਵੀ ਬੰਦੇ ਕੌਣ ਹੈ। ਜੇ ਅਸੀਂ ਉਹਨਾਂ ਨੂੰ ਫੜਨ ਗਏ, ਉਹਨਾਂ ਨੂੰ ਨਹੀਂ ਪਤਾ ਵੀ ਉਹਨਾਂ ਬਾਰੇ ਪਤਾ, ਉਹਨਾਂ ਨੇ ਕੁੜੀ ਨੂੰ ਮਾਰ ਦੇਣਾ।
ਤੇ ਪੈਸੇ ਵੀ ਬਰਾਮਦ ਕਰ ਲਾਂਗੇ, ਬੰਦੇ ਵੀ ਫੜ ਲਾਂਗੇ, ਕੁੜੀ ਦੀ ਜਾਨ ਬਚਾਉਣੀ ਬਹੁਤ ਜ਼ਰੂਰੀ ਹੈ। ਉਹਨਾਂ ਨੇ ਘਰਦਿਆਂ ਨੇ ਉਹਦੇ ਨਾਲ ਕੀਤੀ ਡੀਲ ਵੀ ਠੀਕ ਹੈ ਜੀ, 10 ਲੱਖ ਰੁਪਈਆ ਦੱਸੋ ਕਿੱਥੇ ਦੇਣਾ। ਉਹਨਾਂ ਨੇ ਦੋ ਤਿੰਨ ਟਿਕਾਣੇ ਜੇ ਬਦਲੇ, ਪਹਿਲਾਂ ਸਮਾਣੇ ਵੱਲ ਲੈ ਗਏ, ਫਿਰ ਉੱਥੇ ਲੈ ਗਏ ਤੇ ਅਖੀਰ ਨੂੰ ਇੱਕ ਬੱਸ ਅੱਡਾ, ਚੁਪਕੀ ਬੱਸ ਅੱਡਾ, ਉਹਦੇ 'ਤੇ ਉਹਨਾਂ ਨੇ ਕਹਿ ਤਾ ਵੀ ਉੱਥੇ ਰੱਖ ਦਿਓ। ਉਹਨਾਂ ਨੇ ਪੈਸੇ ਰੱਖੇ ਤੇ 10 ਲੱਖ ਰੁਪਈਆ ਲੈ ਕੇ ਬੱਲੇ ਬਣੇ। ਕੁੜੀ ਉਹਨਾਂ ਨੇ ਅੱਧੇ ਘੰਟੇ ਬਾਅਦ ਜਿੱਥੇ ਦੱਸਿਆ ਸੀ ਉੱਥੇ ਛੱਡਤੀ, ਘਰੇ ਆ ਗਏ। ਉਹਨਾਂ ਨੂੰ ਕਿਹਾ ਵੀ ਕੁੜੀ ਨੂੰ ਠੀਕ ਠਾਕ ਹੈ ਬਸ, ਹੁਣ ਇਹ ਤੋਂ ਬਾਅਦ ਤੁਹਾਡਾ ਕੰਮ ਖਤਮ, ਹੁਣ ਸਾਡਾ। ਅਸੀਂ ਉਹਨਾਂ ਦਾ ਘਰ ਪਹਿਲਾਂ ਹੀ ਰੈਕੀ ਕਰ ਲਈ ਸੀ ਵੀ ਕਿੱਥੇ ਘਰ ਹੈ। ਨਿਆਲ ਪਿੰਡ ਸੀ ਇਹ, ਪਾਤੜਾਂ ਤੋਂ ਬਾਹਰ ਨਿਕਲਦੇ।
ਉਹ ਬੰਦੇ ਨਿਆਲ ਪਿੰਡ ਦੇ ਰਹਿਣ ਵਾਲੇ ਸੀ।
ਨਿਆਲ ਪਿੰਡ ਦੇ ਸੀ। ਨਿਆਲ ਪਿੰਡ ਦੇ ਅਸੀਂ ਆਲੇ ਦੁਆਲੇ ਨਾਕੇ ਲਵਾਤੇ। ਉਹਨਾਂ ਦਾ ਟਰੱਕ ਵੀ ਸੀ ਉਹਨਾਂ ਕੋਲੇ। ਸਾਡੇ ਜਿਹੜੇ ਕੋਈ ਅਫਸਰ ਸੀ ਵਿੱਚ, ਉਹ ਸਲਾਹ ਦਿੰਦੇ ਵੀ ਕਹਿੰਦੇ ਹੁਣੇ ਆਪਾਂ ਰੇਡ ਕਰ ਦਈਏ। ਮੈਂ ਕਿਹਾ ਨਹੀਂ, ਆਪਾਂ ਨਾ ਵੀ 3 ਕੁ ਘੰਟੇ ਜਦੋਂ ਬੰਦੇ ਕੋਲ ਇੰਨੇ ਪੈਸੇ ਹੁੰਦੇ ਆ ਅਨਐਕਸਪੈਕਟਡ ਉਹਦੀ ਔਕਾਤ ਮੁਤਾਬਕ, ਤਾਂ ਉਹ ਦਾਰੂ ਦੂਰੂ ਪੀਣਗੇ, ਚਾਂਭਣਾ ਪਾਉਣਗੇ, 3-4 ਘੰਟੇ ਬਾਅਦ ਸ਼ਾਂਤ ਹੋਣਗੇ, ਆਪਾਂ ਉਹਨੂੰ ਸ਼ਾਂਤ ਹੋਏ ਨੂੰ ਫੜਾਂਗੇ। ਕਹਿੰਦੀ ਭੱਜ ਨਾ ਜਾਣ, ਮੈਂ ਨਾਕੇ ਲਵਾ ਦਿੰਦੇ ਆ ਸੜਕਾਂ 'ਤੇ ਉਹਨਾਂ ਨੂੰ। ਉਹ ਤਾਂ ਬੇਫਿਕਰ ਨਾ ਵੀ ਬੰਦੇ ਆਇਡੈਂਟੀਫਾਈਡ ਹੈ, ਉਹ ਤਾਂ ਬੇਫਿਕਰ ਹੈ ਨਾ ਵੀ ਅਸੀਂ ਤਾਂ ਸਾਡਾ ਆਪਰੇਸ਼ਨ ਸਫਲ ਹੋ ਗਿਆ।
ਬੰਦੇ ਆਇਡੈਂਟੀਫਾਈਡ ਨੇ।
ਚਲੋ ਜੀ, ਅਸੀਂ ਉੱਥੇ ਗਏ, 3 ਕੁ ਵਜੇ ਅਸੀਂ ਰੇਡ ਕੀਤਾ। ਇਹ ਹੈਗੀ 11 ਵਜੇ ਉਹਨਾਂ ਨੇ ਕੁੜੀ ਛੱਡੀ ਸੀ, ਅਸੀਂ 3 ਕੁ ਵਜੇ ਰੇਡ ਕੀਤਾ ਤੇ ਉਹ ਜਦੋਂ ਬੁਲਾਇਆ ਤੇ ਸੁੱਤੇ ਪਏ। ਸੁੱਤੇ ਪਏ ਜਦੋਂ ਦਰਵਾਜ਼ਾ ਖੁੱਲ੍ਹਾਇਆ, ਉਹਨੂੰ ਦੱਸਤਾ ਵੀ ਤੁਸੀਂ ਵੀ ਸਮਝ ਗਏ ਹੁਣ ਅਸੀਂ ਕਿਉਂ ਆਏ ਹਾਂ, ਹੈ ਨਾ। ਉਹ ਜਦੋਂ ਮਾੜਾ ਜਿਹਾ ਪੁੱਛਿਆ ਉਹਨਾਂ ਤੋਂ, ਪਹਿਲਾਂ ਡਰਾਮੇ ਜਿਹੇ ਕਰਨ ਲੱਗੇ, ਫਿਰ ਉਹਨਾਂ ਨੇ ਇੱਕ ਸਪਰੇਅ ਵਾਲੀ ਖਾਲੀ ਬਾਲਟੀ ਜਿਹੀ ਸੀ, ਉਹਦੇ 'ਚ 10 ਲੱਖ ਰੁਪਈਆ ਪਿਆ ਤੇ ਦੇਤਾ। ਅਸੀਂ ਦੋਹੇ ਮੁੰਡੇ ਲਾਏ, ਉਹਨਾਂ ਦਾ ਫਾਦਰ ਤੇ ਮਦਰ ਤਾਂ ਉਹ ਅੱਗੇ ਵੀ ਇਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਛੱਡ ਆਏ। ਆ ਕੇ ਉਹਨਾਂ ਨੂੰ ਪੁੱਛਗਿੱਛ ਕੀਤੀ, ਸਾਰੀ ਸਟੋਰੀ ਪੁੱਛੀ, ਕਿੱਧਰ ਨੂੰ ਗਏ, ਕਿਵੇਂ ਗਏ, ਕਿਵੇਂ ਹੋਇਆ, ਕਿਉਂ ਚੱਕੇ, ਕੀ ਇਨਫੋਰਮੇਸ਼ਨ ਸੀ ਜੋ ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਜ਼ਰੂਰੀ ਸੀ, ਕਿਉਂਕਿ ਜੇ ਆ ਕੇ ਸੌਂ ਜਾਂਦੇ ਤਾਂ ਗੈਪ ਪੈ ਜਾਂਦਾ, ਕੋਈ ਨਾ ਕੋਈ ਕਿਸੇ ਪਾਸੇ ਹੁੰਦਾ। ਅਸੀਂ ਆਉਣ ਸਾਰ 4:30 ਵਜੇ ਤੱਕ ਪੂਰਾ ਕਲੀਅਰ ਕਰਕੇ, ਹਾਂ, 4:30 ਵਜੇ ਤੱਕ ਪੂਰਾ ਕਲੀਅਰ ਕਰਕੇ ਤੇ ਉਹਨਾਂ ਨੂੰ ਹਵਾਲਾਤ 'ਚ ਬੰਦ ਕਰਕੇ ਤੇ ਮੈਂ ਆ ਕੇ ਪੈ ਗਿਆ।
ਰਾਤ ਨੂੰ? ਅੱਛਾ।
5:30 ਵਜੇ ਕਿ 6 ਵਜੇ ਮੇਰੇ ਆਇਆ ਫੋਨ ਰੀਡਰ ਦਾ, ਮੈਨੂੰ ਕਹਿੰਦਾ ਜੀ ਆਪਣੇ ਨਾ ਥਾਣੇ ਅੱਗੇ, ਆਪਣੇ ਦਫ਼ਤਰ ਅੱਗੇ ਧਰਨਾ ਲੱਗਿਆ ਹੋਇਆ।
ਅੱਛਾ।
ਮੈਂ ਕਿਹਾ ਕਾਹਦਾ? ਕਹਿੰਦਾ ਜੀ ਨਿਆਲ ਪਿੰਡ ਦੇ ਆਏ ਆ ਲੋਕ, 100-200 ਬੰਦਾ। ਮੈਂ ਕਿਹਾ ਕਿਵੇਂ, ਵੀ ਕੀ ਗੱਲ ਹੈ? ਕਹਿੰਦੇ ਵੀ ਸਾਡੇ ਪਿੰਡੋਂ ਮੁੰਡੇ ਨਜਾਇਜ਼ ਚੱਕ ਲਏ। ਤੇ ਮੇਰਾ ਮਤਲਬ ਜਿਵੇਂ ਪੁਲਿਸ ਦੀ ਭਾਸ਼ਾ ਹੁੰਦੀ ਹੈ ਵੀ ਇਹ ਨਾਲੇ Crime ਕਰਦੇ ਆ, ਇਹਨਾਂ ਨੂੰ ਭਜਾ ਦਿੰਦੇ ਆ ਸੋ ਐਂਡ ਸੋ, ਹੈ ਨਾ, ਜਿਹੜੇ ਜਿਹੋ ਜਿਹੇ ਲਫ਼ਜ਼ ਮਤਲਬ। ਮੈਂ ਕਿਹਾ ਨਹੀਂ ਵੀ ਮੈਂ ਆਉਣਾ।
ਵੀ ਚਾਰ ਮਾਰੋ ਡਾਂਗਾਂ ਭਜਾ ਦਿਓ।
ਹਾਂ, ਆਹੀ ਹੁੰਦਾ ਹੈ ਨਾ ਵੀ ਉਹਨਾਂ ਨੂੰ ਹੁੰਦਾ। ਮੈਂ ਕਿਹਾ ਨਹੀਂ ਵੀ ਮੈਂ ਆਉਣਾ।
ਉਹ ਮੈਂ ਉੱਥੇ ਗਿਆ, 3 ਦਿਨ ਹੋ ਗਏ ਸੀ ਸੁੱਤੇ ਨਹੀਂ ਸੀ, ਮੇਰਾ ਖਿਆਲ ਰਾਤ 'ਚ ਮਸਾਂ ਘੰਟਾ 2 ਘੰਟੇ ਸੁੱਤੇ ਹੋਵਾਂਗੇ ਅਸੀਂ ਸਾਰੇ ਜਿੰਨੇ ਮੇਰੀ ਸਾਡੀ ਹਾਂ, ਜੋ ਟੀਮ ਸੀਗੀ।
ਜੋ ਟੀਮ ਸੀਗੀ।
ਤਾਂ ਥੱਕੇ ਵੀ ਬਹੁਤ ਸੀ, ਅੱਖਾਂ ਬੰਦ ਹੋ ਰਹੀਆਂ ਸੀ। ਮੈਂ ਉਹਨੂੰ ਪੁੱਛਿਆ ਵੀ ਤੁਸੀਂ ਕੀ ਗੱਲ ਹੈ? ਉਹ ਕਹਿੰਦੀ ਸਾਡੇ ਪਿੰਡ ਦੇ ਮੁੰਡੇ ਨੇ ਨਜਾਇਜ਼ ਫੜ ਲਿਆ। ਮੈਂ ਕਿਹਾ ਵੀ ਉੱਥੋਂ ਤਾਂ 10 ਲੱਖ ਰੁਪਈਆ ਵੀ ਫੜਿਆ। ਕਹਿੰਦੇ ਨਹੀਂ ਜੀ, ਉਹ ਸਾਡੇ ਘਰੋਂ ਨਹੀਂ ਲਿਆਂਦਾ, ਉਹ ਤਾਂ ਪੁਲਿਸ ਆਪਦੇ ਕੋਲੋਂ ਪਾ ਰਹੀ ਹੈ। ਮੈਂ ਸਰਪੰਚ ਨੂੰ ਕਿਹਾ ਵੀ 10 ਲੱਖ ਰੁਪਈਆ, ਐਡੀ ਪੁਲਿਸ ਕਿੰਨੀ ਕੁ ਅਮੀਰ ਹੋ ਗਈ ਵੀ ਆਪਦੇ ਪੱਲਿਓਂ ਪਾਊਗੀ? ਉਹ ਨਹੀਂ। ਮੈਂ ਕਿਹਾ ਫਿਰ ਇਸ ਤਰ੍ਹਾਂ ਕਰਦੇ ਹਾਂ, ਇੱਕ ਸਰਪੰਚ ਸਾਹਿਬ ਤੁਸੀਂ ਜਾਓ, ਇੱਕ ਸਾਡਾ ASI ਬੁਲਾ ਲੈਂਦੇ ਹਾਂ, ਤੁਸੀਂ ਜਾ ਕੇ ਉਹਨਾਂ ਤੋਂ ਮੁੰਡਿਆਂ ਤੋਂ ਪੁੱਛ ਲਓ, ਜੇ ਤਾਂ ਉਹਨਾਂ ਨੇ ਕੀਤਾ, ਤੁਸੀਂ ਤਾਂ ਤਾਂ ਹੀ ਆਏ ਹੋ ਨਾ ਵੀ ਨਜਾਇਜ਼ ਹੋ ਰਹੀ ਹੈ, ਔਰਤ ਦੇ ਯਕੀਨ ਕਰਕੇ ਆਏ ਇਹਦੀ ਮਦਰ ਤੇ। ਉਹ ਔਰਤ ਬਹੁਤ ਬੋਲੇ, ਬਹੁਤ ਜ਼ਿਆਦਾ, ਮਤਲਬ ਦੇਖੋ ਜੀ ਧੱਕਾ ਜੀ ਸਾਡੇ ਜੀ, ਔਂ ਜੀ ਉਹ ਜੀ, ਹੈ ਨਾ। ਮੈਂ ਕਿਹਾ ਤੁਸੀਂ ਤਾਂ ਇਹਦੇ 'ਤੇ ਤਾਂ ਹੀ ਆਏ ਹੋ ਨਾ ਵੀ ਇਹਦੇ ਨਾਲ ਨਜਾਇਜ਼ ਹੋ ਰਿਹਾ, ਠੀਕ ਹੈ, ਨਜਾਇਜ਼ ਹੋ ਰਿਹਾ ਤਾਂ ਤੁਹਾਡੇ ਹਾਂ, ਤੁਸੀਂ ਜੇ ਇਹ ਤੁਹਾਨੂੰ ਝੂਠ ਬੋਲ ਕੇ ਲਿਆਈ ਹੋਈ ਤੇ ਫੇਰ ਤਾਂ ਤੁਹਾਨੂੰ ਹੀ ਬੁੱਧੂ ਬਣਾ ਰਹੀ ਹੈ, ਫੇਰ ਤੁਸੀਂ ਉਹਦੀ ਪੈਰਵਾਈ ਕਰੋਗੇ?
ਇਹਦੇ ਬੱਚਿਆਂ ਨੂੰ ਪੁੱਛ ਲਓ ਜਾ ਕੇ।
ਕਹਿੰਦੇ ਨਹੀਂ ਜੀ, ਜੇ ਇਹਦੇ ਮੁੰਡੇ ਹੋਏ ਤਾਂ ਫੇਰ ਅਸੀਂ ਮੁਕੱਦਮੇ 'ਚ ਵੀ ਨਹੀਂ ਪੈਰਵਾਈ ਕਰਾਂਗੇ, ਕੋਈ ਇਹਦੇ ਉਹ ਨਹੀਂ ਕਰੂਗਾ। ਤੇ ਉਹ ਚਲੋ ਮੈਂ ਕਿਹਾ ਵੀ ਇਹ ਚੰਗਾ ਹੀ ਹੈ, ਚੰਗਾ ਹੀ ਹੋਇਆ ਇਹ ਵੀ ਇਹਨੇ ਜੇਲ੍ਹ ਲਿਆਂਦੀ ਇੱਕ ਵਾਰੀ ਆਪਦੇ ਪਿੰਡ ਦੇ ਵਿੱਚੋਂ, ਆਪਦਾ ਸਪੋਰਟ ਸਿਸਟਮ ਹੀ ਖਤਮ ਕਰ ਲਿਆ। ਮੈਂ ਉਹ ਭੇਜੇ, ਉਹਨਾਂ ਨੇ ਮੁੰਡਿਆਂ ਕੋਲ ਗਏ, ਉਹਨਾਂ ਨੇ 2 ਮਿੰਟ 'ਚ ਦੱਸਤਾ, ਕਿਉਂਕਿ ਰਾਤ ਦੇ ਦੱਸਦੇ ਸੀ ਆਉਂ ਹੋ ਗਿਆ ਜੀ, ਆਹ ਹੋ ਗਿਆ ਜੀ, ਗਲਤੀ ਹੋ ਗਈ ਜੀ।
ਸਰਪੰਚ ਨੂੰ ਸਾਰੀ ਗੱਲ ਦੱਸਤੀ। ਹਾਂ,
ਸਰਪੰਚ ਜਾਂ ਪੰਚਾਇਤ ਸੀ ਜਿਹੜੀ, ਉਹ ਕਹਿੰਦੀ ਵੀ ਭਾਈ ਤੂੰ ਆਪਦਾ ਕੰਮ ਕਰ। ਉਹ 'ਚ ਸਜ਼ਾ ਹੋਈ ਬੰਦਿਆਂ ਨੂੰ।
ਅੱਛਾ, ਉਹ ਕਿਉਂ ਕੀਤਾ ਉਹਨਾਂ ਨੇ ਅਪਰਾਧ ਕੀਤਾ ਕਿਉਂ, ਕੁੜੀ ਚੱਕੀ ਕਿਉਂ ਉਹਨਾਂ ਨੇ?
ਉਦੋਂ ਵੀ ਪੈਸਿਆਂ ਲਈ, ਮਤਲਬ ਕ੍ਰਿਮੀਨਲ ਮਾਈਂਡ ਸੀ। ਉਦੋਂ ਬਾਅਦ ਉਹ ਜਦੋਂ ਪਰੋਲ 'ਤੇ ਆਏ ਮੁੰਡੇ, ਉਹਨਾਂ ਨੇ ਫੇਰ ਰੇਪ ਕੀਤਾ।
ਓਕੇ।
ਉਹ ਰੇਪ ਕੇਸ 'ਚ ਸਜ਼ਾ ਹੋਈ। ਪਹਿਲਾਂ ਉਸ ਮੁਕੱਦਮੇ 'ਚ ਸਜ਼ਾ ਹੋਈ, ਫਿਰ ਉਹਦੇ 'ਚ ਦੂਜੇ ਰੇਪ ਕੇਸ ਦੇ ਵਿੱਚ ਸਜ਼ਾ ਹੋਈ। ਮਤਲਬ ਕ੍ਰਿਮੀਨਲ ਮਾਈਂਡ ਸੀ, ਈਜ਼ੀ ਮਨੀ। ਉੱਥੇ ਉਹਨਾਂ ਦੇ ਪਤਾ ਸੀ, ਇੱਕ ਜਿਵੇਂ ਬਿਜ਼ਨਸਮੈਨ 'ਤੇ ਕੰਮ ਕਰਦਾ ਨਾ ਕੋਈ ਵਰਕਰ, ਉਹ ਜਦੋਂ ਪੈਸਿਆਂ ਦਾ ਆਉਣ ਜਾਣ ਦੇਖਦਾ, ਇਹਨੂੰ ਇਹ ਤਾਂ ਪਤਾ ਨਹੀਂ ਵੀ ਅਗਲੇ ਦੀ ਪੋਜੀਸ਼ਨ ਕੀ ਹੈ, ਵੀ ਕਿਵੇਂ ਖਿੱਚ ਧੂ ਕੇ ਬਿਜ਼ਨਸ ਨੂੰ ਲਾ। ਉਹਦੇ ਦਿਮਾਗ 'ਚ ਤਾਂ ਪੈਸੇ ਆਉਂਦੇ ਹੀ ਲੱਗਦੇ ਆ ਵੀ ਇਹਨਾਂ ਦੇ ਤਾਂ ਸ਼ਾਮ ਨੂੰ 10 ਬੱਸਾਂ ਤੇ 40-50 ਹਜ਼ਾਰ ਤਾਂ ਦਿਨ 'ਚ ਡਿੱਗਦਾ, ਜੇ ਸਾਨੂੰ ਮਤਲਬ 20 ਦਿਨਾਂ ਦੀ ਕਮਾਈ ਦੇ ਦੂਗਾ, ਇਹਨੂੰ ਕੀ ਫਰਕ ਪੈਂਦਾ।
ਬਹੁਤ ਬਹੁਤ ਸ਼ੁਕਰੀਆ ਵਿਰਕ ਸਾਹਿਬ, ਤੁਸੀਂ ਜਿਹੜੇ 3-4 ਅਪਰਾਧ ਨਾਲ ਜੁੜੇ ਹੋਏ ਵੱਡੇ ਜਿਹੜੇ ਐਪੀਸੋਡ ਸੀਗੇ, ਵੱਡੇ ਕਿੱਸੇ ਸੀਗੇ, ਖਾਸ ਕਰਕੇ ਕਾਲੇ ਕੱਛਿਆਂ ਵਾਲਾ ਗਰੋਹ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਐਕਟਿਵ ਸੀ, ਕੀ ਕੁਛ ਕਰਦਾ ਸੀ। ਉਸ ਤੋਂ ਬਿਨਾਂ ਫਿਰ ਦੂਜਾ ਜਿਹੜਾ ਜੋਤਸ਼ੀਆਂ ਦੇ ਜਾਂ ਇਹ ਕਹਿ ਲਓ ਵੀ ਕਾਲੇ ਇਲਮ ਵਾਲੇ ਹੋਏ, ਇਹਨਾਂ ਦੇ ਪਿੱਛੇ ਲੱਗ ਕੇ ਲੋਕ ਕਿਵੇਂ ਅਪਰਾਧੀ ਬਣ ਜਾਂਦੇ ਨੇ ਤੇ ਕਿਵੇਂ ਅਪਰਾਧ ਕਰਕੇ ਮੁੜ ਕੇ ਜਿਹੜੇ ਸਲਾਖਾਂ ਪਿੱਛੇ ਜਾਂਦੇ ਨੇ, ਤੇ ਇੱਕ ਬੱਚੀ ਨੂੰ ਜਿਹੜਾ ਕਿਡਨੈਪਿੰਗ ਦਾ ਕੇਸ ਦਾ ਪੂਰਾ ਚਾਨਣਾ ਪਾਇਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਧੰਨਵਾਦ ਜੀ, thank you.
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।